ਗੁਰਦਾਸਪੁਰ ਮੁਕੇਰੀਆ ਰੋਡ ਤੇ ਪਿੰਡ ਚਾਵਾ ਨੇੜੇ ਆਰਮੀ ਸਟੇਸ਼ਨ ਤੇ ਤਿੰਨ ਨੰਬਰ ਪੇ ਗੇਟ ਦੇ ਸਾਹਮਣੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਦੇਰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਦੋ ਟਰਾਲੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ, ਜਿਸ ਕਾਰਨ ਇੱਕ ਟਰਾਲੇ ਦੇ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਟਰਾਲੇ ਦਾ ਡਰਾਈਵਰ ਵੀ ਗੰਭੀਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਮਿੱਟੀ ਨਾਲ ਭਰਿਆ ਟਰਾਲਾ ਗੁਰਦਾਸਪੁਰ ਤੋਂ ਮੁਕੇਰੀਆ ਸਾਈਡ ਨੂੰ ਜਾ ਰਿਹਾ ਸੀ, ਜਦਕਿ ਇੱਕ ਹੋਰ ਟਰਾਲਾ ਜੋ ਸੀਮਿੰਟ ਲੱਦ ਕੇ ਮੁਕੇਰੀਆ ਤੋਂ ਪਠਾਨਕੋਟ ਜਾ ਰਿਹਾ ਸੀ। ਦੋਵੇਂ ਟਰਾਲੇ ਜਦੋਂ ਪਿੰਡ ਚਾਵਾ ਨੇੜੇ ਪਹੁੰਚੇ ਤਾਂ ਦੋਵਾਂ ਦੀ ਟੱਕਰ ਹੋ ਗਈ। ਮੌਕੇ ਤੇ ਮੌਜੂਦ ਡਰਾਈਵਰਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਗੁਰਦਾਸਪੁਰ ਸਾਈਡ ਤੋਂ ਆ ਰਿਹਾ ਮਿੱਟੀ ਨਾਲ ਭਰਿਆ ਟਰਾਲਾ ਤੇਜ਼ ਰਫ਼ਤਾਰ ਅਤੇ ਓਵਰਲੋਡ ਸੀ। ਦੁਰਘਟਨਾ ਇੰਨੀ ਭਿਆਨਕ ਸੀ ਕਿ ਸੀਮਿੰਟ ਵਾਲੇ ਟਰਾਲੇ ਦੇ ਕਈ ਟੋਟੇ ਹੋ ਗਏ। ਮੌਕੇ ਤੇ ਪਹੁੰਚੀ ਸਬੰਧਤ ਥਾਣਾ ਪੁਰਾਣਾ ਸਾਲਾ ਦੀ ਪੁਲਿਸ ਵੱਲੋਂ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਭਾਈ, ਤੁਹਾਨੂੰ ਪਤਾ ਹੀ ਆ, ਸਾਢੇ ਕੁ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀ। ਤੇਜ਼ ਰਫ਼ਤਾਰ ਨਾਲ ਟਿੱਪਰ ਆਉਣ ਡਿਆ ਸੀ, ਉਹ ਬੰਦਾ ਸਾਡਾ ਇੱਥੇ ਆਉਣ ਦੋ ਤਿੰਨ ਨੰਬਰ ਗੇਅਰ 'ਚ ਆਉਣ ਡਿਆ ਸੀ ਦਸ ਵੀਹ ਦੀ ਸਪੀਡ 'ਚ, ਤੇ ਰੋਂਗ ਸਾਈਡ ਆਣ ਕੇ ਤੇ ਗੱਡੀ ਟੱਕਰ ਮਾਰ ਕੇ ਤੇ ਬੰਦਾ ਸਾਡਾ ਡੈਥ ਹੋ ਗਿਆ ਔਨ the spot. ਇੱਕ ਡਰਾਈਵਰ ਦੀ ਮੌਤ ਹੋ ਗਈ, ਇੱਕ ਸਿਵਲ ਹਸਪੀਟਲ ਦਾਖਲ ਆ।
ਅੱਛਾ।
ਇਹ ਬੰਦੇ ਦੇ ਤਿੰਨ ਚਾਰ ਟੋਟੇ ਹੋ ਗਏ ਨੇ ਗੱਡੀ ਸੀਮਿੰਟ ਵਾਲੀ ਗੱਡੀ ਵਾਲੇ।
ਅੱਛਾ।
ਜਾਂ ਗੁਰਦਾਸਪੁਰ ਵੱਲੋਂ ਟਿੱਪਰ ਆਉਣ ਡਿਆ ਸੀ, ਇਹ ਤੇ ਅਨੰਦਪੁਰ ਸਾਹਿਬੋਂ ਗੱਡੀ ਭਰ ਕੇ ਆਈ ਸੀਮਿੰਟ ਦੀ ਤੇ ਪਠਾਨਕੋਟ ਚੱਲੀ।
ਅੱਛਾ।
ਇਹ ਹੈਗਾ ਜੋ ਤਿਬੜੀ ਆ, ਤਿਬੜੀ ਤਿੰਨ ਨੰਬਰ ਗੇਟ ਆ ਫੌਜੀਆਂ ਦਾ, ਆਰਮੀ।
ਚਾਵਾ ਲਾਗੇ।
ਹਾਂਜੀ, ਚਾਵਾ ਲਾਗੇ।
ਅੱਛਾ, ਤੇ ਹੁਣ ਮੌਕੇ ਤੇ ਕੋਈ ਮਾਲਕ ਆਇਆ ਜੀ ਇਹਨਾਂ ਦਾ?
ਹਾਂਜੀ ਹਾਂਜੀ, ਮਾਲਕ ਆਏ ਆ, ਨਾਲ ਲੈ ਗਏ ਪੋਸਟਮਾਰਟਮ ਕਰਾਉਣ ਨੂੰ।
ਅੱਛਾ, ਚੱਲ ਗਏ ਆ।
ਹਾਂਜੀ, ਲੈ ਕੇ ਗਏ ਨਾਲ।
ਅੱਛਾ, ਕੀ ਲੱਗਦਾ ਕਿ ਇਹ ਘਟਨਾ ਕਿਸ ਤਰੀਕੇ ਨਾਲ ਵਾਪਰੀ ਹੈ? ਕੋਈ ਅਣਗਹਿਲੀ ਹੋਈ ਹੈ ਜੀ?
ਅਣਗਹਿਲੀ ਹੈ ਟਿੱਪਰ ਵਾਲੀ ਦੀ, ਤੇਜ਼ ਰਫ਼ਤਾਰ ਨਾਲ ਆਇਆ ਫੁੱਲ। ਕੈਮਰਿਆਂ 'ਚ ਫੋਟੋਆਂ ਆਈਆਂ, ਸਾਰੇ ਵੀਡੀਓ ਦਿਖਾਈ ਹੈ ਘਰਿਆਂ ਨੇ।
ਕਿੰਨੀ ਕੁ ਸਪੀਡ ਸੀ? ਅੱਛਾ, ਕਿੰਨੀ ਕੁ ਸਪੀਡ ਸੀਗਾ ਜੀ?
ਕੰਮ ਸੱਠ ਸੱਤਰ ਦੀ ਸਪੀਡ ਤੇ ਆਉਣ ਡਿਆ ਸੀ।
ਅੱਛਾ।
ਜਦੋਂ ਤੇ ਚੜ੍ਹਾਈ ਪੈਂਦੀ, ਤੁਹਾਨੂੰ ਪਤਾ ਦਸ ਵੀਹ ਦੀ ਸਪੀਡ ਤੋਂ ਗੱਡੀ ਤਾਂ ਨਹੀਂ ਹੁੰਦੀ।
ਹੂੰ।
ਮੁਕੇਰੀਆਂ ਵੱਲੋਂ ਜਿਹੜੀ ਆਉਂਦੀ ਦਸ ਵੀਹ ਦੀ ਸਪੀਡ ਤੋਂ ਤਾਂ ਜਾਂਦੀ। ਤੇ ਟਿੱਪਰ ਵਾਲੇ ਦੀ ਲਾਪਰਵਾਹੀ, ਨਾਲੇ ਓਵਰਲੋਡ ਚੱਲਦੇ, ਮਿੱਟੀ ਵੇਖੋ ਕਿੰਨੀ ਪਾਈ, ਗਿੱਲੀ ਮਿੱਟੀ ਆ।
ਹੂੰ ਹੂੰ।
ਮੰਗ ਕਰਦੇ ਭਾਈ, ਤੁਹਾਡੇ ਸਾਹਮਣੇ ਉਹਦਾ ਨੁਕਸਾਨ ਭਰਿਆ ਜਾਵੇ, ਬੰਦਾ ਮਰ ਗਿਆ, ਇਹਦਾ ਬੰਦਾ ਮਾਰਿਆ ਇਹਨਾਂ ਨੇ।
ਹੂੰ।